ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਪੰਜਾਬ ਦੀ ਕੈਟਰੀਨਾ ਕੈਫ, ਪੰਜਾਬ ਦੀ ਸ਼ੇਰਨੀ Shehnaaz ਕੌਰ ਗਿੱਲ ਦੇ ਬਾਰੇ। Shehnaaz ਕੌਰ ਗਿੱਲ ਬਿਗ ਬਾਸ 13 ਤੋਂ ਬਾਅਦ ਜੋ ਉਸਨੇ ਟਰਾਂਸਫਰਮੇਸ਼ਨ ਕੀਤੀ, ਉਸ ਤੋਂ ਤਾਂ ਸਭ ਹੈਰਾਨ ਹੀ ਨੇ। ਉਸ ਤੋਂ ਬਾਅਦ ਜੋ ਉਸਨੇ Bollywood ਫਿਲਮਾਂ ਕੀਤੀਆਂ ਨੇ, ਫਿਲਮ ਦੇ ਵਿੱਚ ਜਿਹੜੇ ਆਈਟਮ ਸੌਂਗਸ ਦੇ ਵਿੱਚ ਉਸਨੇ ਕੰਮ ਕੀਤਾ ਹੈ, ਉਹਨਾਂ ਸੌਂਗਸ ਨੂੰ ਵੀ ਸੀਰੀਅਸਲੀ ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ। ਪਰ ਹੁਣ ਤੁਹਾਨੂੰ ਦੱਸ ਦਿੰਦੇ ਕਿ Shehnaaz Gill ਜੋ ਗੁਰੂ ਰੰਧਾਵਾ ਦੇ ਨਾਲ ਵੀ ਨਜ਼ਰ ਆ ਚੁੱਕੀ ਹੈ ਪੰਜਾਬੀ ਗਾਣੇ ਦੇ ਵਿੱਚ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਉਸਨੇ ਦਿਲਜੀਤ ਦੋਸਾਂਝ ਦੇ ਨਾਲ ਵੀ ਫਿਲਮ ਕਰ ਲਈ ਹੈ। ਹੁਣ ਉਹ ਇੱਕ ਹੋਰ ਫਿਲਮ ਲੈ ਕੇ ਆ ਰਹੀ ਹੈ, ਇੱਕ ਕੁੜੀ। ਇੱਕ ਕੁੜੀ ਦੀ ਵੀ ਬਹੁਤ ਜ਼ਿਆਦਾ ਚਰਚਾ ਜਿਹੜੀ ਹੈ ਸੋਸ਼ਲ ਮੀਡੀਆ ਤੇ ਛਿੜੀ ਹੋਈ ਹੈ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ Shehnaaz ਕੌਰ ਗਿੱਲ ਜੋ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਉਸ ਦੀਆਂ, ਸ਼ੇਅਰ ਕਰ ਰਹੀ ਹੈ ਆਪਣੇ ਟੀਮ ਮੈਂਬਰਸ ਦੇ ਨਾਲ, ਆਪਣੇ ਕਹਿ ਸਕਦੇ ਅਸੀਂ ਕਿ ਕਰੂ ਦੇ ਨਾਲ, ਕਿ ਕਿਸ ਤਰ੍ਹਾਂ ਉਹਨਾਂ ਨੂੰ ਸਪੋਰਟ ਵੀ ਕਰਦੀ, ਉਹਨਾਂ ਦੇ ਨਾਲ ਖੁਸ਼ ਰਹਿੰਦੀ ਔਰ ਉਹਨਾਂ ਨੂੰ ਕਦੀ ਮਹਿਸੂਸ ਨਹੀਂ ਹੋਣ ਦਿੰਦੀ ਔਰ ਕਿ ਉਹ Shehnaaz ਕੌਰ ਗਿੱਲ ਹੈ। ਔਰ ਲੇਟੈਸਟ ਉਹਨਾਂ ਨੇ ਹਰਬੀ ਸੰਘਾ ਦੇ ਨਾਲ ਵੀ ਇੱਕ ਵੀਡੀਓ ਜੋ ਹੈ ਹਰਬੀ ਸੰਘਾ ਨੇ ਜੋ ਪੋਸਟ ਕੀਤੀ ਸੀ ਕਿ ਉਹ Shehnaaz ਕੌਰ ਗਿੱਲ ਨੂੰ ਮਿਲ ਕੇ ਆਏ ਨੇ। ਉਹਨੇ ਆਪਣੀ ਫੈਮਿਲੀ ਦੇ ਨਾਲ ਜੋ ਹੈ Shehnaaz ਨੂੰ ਮਿਲਵਾਇਆ, ਕਿਉਂਕਿ Shehnaaz ਇੰਨੀ ਦਿਨੀ ਪੰਜਾਬ ਹੈ ਔਰ ਆਪਣੀ ਫਿਲਮ ਦੇ ਜਿਹੜੇ ਕਹਿ ਸਕਦੇ ਅਸੀਂ ਕਿ ਪੋਸਟ ਪ੍ਰੋਡਕਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਫਿਲਮ ਨੂੰ ਲੈ ਕੇ ਬਹੁਤ ਜ਼ਿਆਦਾ ਐਕਸਾਈਟਿਡ ਵੀ ਹੈ। ਔਰ ਇਸ ਤੋਂ ਇਲਾਵਾ ਅਗਰ ਗੱਲ ਕਰੀਏ Shehnaaz ਕੌਰ ਗਿੱਲ ਦੀ, ਤਾਂ ਉਸਦੇ ਚੁਲਬੁਲੇ ਅੰਦਾਜ਼ ਨੂੰ ਹਰ ਕੋਈ ਪਸੰਦ ਕਰਦਾ, ਉਸਦੇ ਚੁਲਬੁਲੇ ਅੰਦਾਜ਼ ਨੂੰ ਹਰ ਕਿਸੇ ਨੂੰ ਪਸੰਦ ਹੈ। ਸਿਧਾਰਥ ਸ਼ੁਕਲਾ ਤੋਂ ਬਾਅਦ Shehnaaz ਕੌਰ ਗਿੱਲ ਦੇ ਵਿੱਚ ਇੱਕ ਡਰਾਸਟਿਕ ਚੇਂਜ ਅਸੀਂ ਸਾਰਿਆਂ ਨੇ ਦੇਖਿਆ, ਲੇਕਿਨ ਉਹ ਜਿਸ ਤਰ੍ਹਾਂ ਅੱਗੇ ਵਧੀ ਹੈ, ਜਿਸ ਤਰ੍ਹਾਂ ਉਸਨੇ ਪਿੱਛੇ ਸਾਰਾ ਕੁਝ ਛੱਡ ਕੇ ਆਪਣੇ ਕੰਮ ਦੇ ਵੱਲ ਫੋਕਸ ਕੀਤਾ ਔਰ ਆਪਣੇ ਕੰਮ ਨੂੰ ਜਿਹੜੀ ਡੈਡੀਕੇਸ਼ਨ ਉਸਨੇ ਦਿਖਾਈ, ਆਪਣੇ ਸ਼ੋਅ ਦੇਸੀ ਵਾਈਬ ਦੇ ਨਾਲ ਵੀ ਉਸਨੇ ਕਈ Bollywood ਕਲਾਕਾਰਾਂ ਨੂੰ ਵੀ ਇੰਟਰਵਿਊ ਕਰ ਰਿਹਾ। ਹੁਣ Bollywood ਦੇ ਵਿੱਚ ਵੀ ਲੋਕ ਜਿਹੜੇ ਨੇ Shehnaaz ਨੂੰ ਉਨਾ ਹੀ ਪਿਆਰ ਕਰਦੇ ਨੇ, ਕਿਉਂਕਿ ਸਲਮਾਨ ਖਾਨ ਦੀ ਤਾਂ ਫੇਵਰਟ ਹੈ ਹੀ ਹੈ Shehnaaz ਕੌਰ ਗਿੱਲ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ Bollywood ਕਲਾਕਾਰ ਨੇ ਜਿਨ੍ਹਾਂ ਨੂੰ ਜੋ ਹੈ Shehnaaz ਤਾਂ ਪਸੰਦ ਕਰਦੀ ਹੈ, ਪਰ Shehnaaz ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਸੋ Bollywood ਫਿਲਮਾਂ ਵੀ ਉਹਨਾਂ ਨੂੰ ਆਫਰ ਹੋ ਰਹੀਆਂ ਨੇ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਸੋਨਮ ਬਾਜਵਾ, ਸੋਨਮ ਬਾਜਵਾ ਵੀ ਹੁਣ Bollywood ਦੇ ਵਿੱਚ ਕੰਮ ਕਰ ਰਹੀ ਹੈ। ਵਾਮਿਕਾ ਗੱਬੀ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਆਪਣੀਆਂ ਆਈਜ਼ ਨੂੰ ਲੈ ਕੇ, ਆਪਣੇ Bollywood ਦੇ ਵਿੱਚ ਕੀਤੇ ਕੰਮ ਨੂੰ ਲੈ ਕੇ। ਸੋ ਆਪਣੇ ਪੰਜਾਬ ਦੀਆਂ ਕੁੜੀਆਂ ਜਿਹੜੀਆਂ ਨੇ ਬਹੁਤ ਮਾਣ ਵਧਾ ਰਹੀਆਂ ਨੇ ਆਪਣਾ। Shehnaaz ਕੌਰ ਗਿੱਲ ਹੁਣ ਫਿਲਮ ਲੈ ਕੇ ਆ ਰਹੀ ਹੈ ਪੰਜਾਬੀ, ਔਰ ਉਸ ਫਿਲਮ ਦੇ ਵਿੱਚ ਕਿੱਦਾਂ ਦਾ ਕਿਰਦਾਰ ਹੋਏਗਾ, ਕਿੱਦਾਂ ਦਾ ਕੈਰੈਕਟਰ ਕੀਤਾ ਹੋਏਗਾ, ਕਿੱਦਾਂ ਦੀ ਉਹ ਫਿਲਮ ਹੋਏਗੀ, ਕਿਸ ਟੌਪਿਕ ਤੇ ਹੋਏਗੀ, ਦੇਖਣੀ ਬੜੀ ਖਾਸ ਹੋਣ ਵਾਲੀ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਗਾਣਾ ਸੁਣਿਆ ਸੀਗਾ ਦਿਲਜੀਤ ਦੋਸਾਂਝ ਦਾ, ਇੱਕ ਕੁੜੀ ਜਿਹਦਾ ਨਾਮ ਮੁਹੱਬਤ। ਸੋ ਕੀ ਕਨਸੈਪਟ ਹੋਵੇਗਾ ਇਹਦੇ ਬਾਰੇ ਕੋਈ ਵੀ ਹਜੇ ਦੂਰ ਦੂਰ ਤੱਕ ਆਈਡੀਆ ਨਹੀਂ, ਪਰ ਜਿੱਦਾਂ ਹੀ ਇਸ ਫਿਲਮ ਦੇ ਬਾਰੇ ਕੋਈ ਅਪਡੇਟ ਆਏਗੀ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਉਸ ਤੋਂ ਪਹਿਲਾਂ ਤੁਸੀਂ Shehnaaz ਕੌਰ ਗਿੱਲ ਦੀਆਂ ਬਿਗ ਬਾਸ ਵਾਲੀਆਂ ਵੀਡੀਓਜ਼ ਨੂੰ ਤਾਂ ਜ਼ਰੂਰ ਦੇਖੋ, ਪਰ ਲੇਟੈਸਟ ਜਿਹੜੀਆਂ ਵੀਡੀਓਜ਼ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਆਪਣੀ ਫਿਟਨੈਸ ਨੂੰ ਲੈ ਕੇ ਵੀ, ਆਪਣੇ ਹਰ ਅੰਦਾਜ਼ ਨੂੰ ਲੈ ਕੇ, ਉਹਨਾਂ ਨੂੰ ਤੁਸੀਂ ਜ਼ਰੂਰ ਇੱਕ ਵਾਰ ਦੇਖੋ।